ਖੇਡ ਖੇਡ ਮੈਦਾਨ ਦੇ ਵਿੱਚ
ਆ ਗਿਆ, ਉਹ ਨੰਨੀ ਆ ਗਿਆ, ਉਹ ਟੀ ਬੁੱਕੀ ਵਾਲਿਓ ਨੰਨੀ ਆ ਗਿਆ। ਆਓ ਸਾਹਮਣੇ ਚਾਰ ਚਾਰ ਤੇ ਚਾਰਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਉਹ ਸ਼ਕਰਪੁਰੀਆ ਕਾਕਾ।
ਲਓ,
ਉਹ ਸ਼ਕਰਪੁਰੀਆ, ਉਹ ਸ਼ਕਰਪੁਰੀਆ,
ਸ਼ਕਰਪੁਰੀਆ ਕਾਕਾ ਮੇਰੇ ਵੀਰੋ
ਡਾਲਰ ਦਾ ਜੱਫਾ ਲਾ ਗਿਆ, ਪਰ ਬਿੱਟੂ ਫੇਰ ਆ ਗਿਆ।
ਲਓ ਸਾਹਮਣੇ ਇਸ ਵੇਲੇ ਕਹਿੰਦੇ ਨੰਨੀ ਆ ਗਿਆ। ਜੱਜ ਪ੍ਰਧਾਨ ਜੀ ਗਿਆ ਗੜਵਾ ਧੰਨਵਾਦ ਆ। ਮੈਚ ਸ਼ੁਰੂ ਹੋ ਚੁੱਕਿਆ, ਪਰ ਇੱਧਰ ਦੇਖਦੇ ਆ ਖੇਡ ਕਬੱਡੀ ਮੈਦਾਨ ਦੇ ਵਿੱਚ ਨੰਨੀ ਕਬੱਡੀ ਪਾ ਰਿਹਾ। ਆਓ ਜਾਂਦਾ ਕਹਿੰਦੇ ਮਸਤ ਮਸਤਾਂ ਵਾਲੀ ਤੋਰ ਤੁਰਿਆ ਮੇਰੇ ਵੀਰੋ। ਚਾਰ ਤੇ ਕਹਿੰਦੇ ਉਹੀ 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 ਬਣੀ ਕੀ ਜਾਂਦਾ ਦੁੱਲੇ ਵਾਲੀਆ। ਆਓ ਬਬਲੂ ਕੁਰੂਕਸ਼ੇਤਰ ਜੀ,
ਉਹੀ ਉਹੀ ਉਹੀ
ਉਹੀ
ਦੇਖੋ ਦੇਖੋ, ਉਹ ਗੱਡਾ ਡਈਆਂ ਤੇ ਆ, ਉਹ ਨੰਨੀ ਮੂਧਾ ਕਰ ਲਿਆ
ਜਿਹੜਾ ਯਾਰ ਨੂੰ ਖਿਡਾਰੀ ਦਾ ਕਹਿੰਦੇ ਅਵਦੀਪ ਸਿੰਘ ਨਾਂ ਹੈ, ਨਿੱਕਨੇਮ ਵੀ ਆ ਇਹਦਾ। ਵੀਰ ਕਹਿੰਦੇ ਪੱਕੇ ਤੌਰ ਤੇ ਗਗਨ ਮੇਰੇ ਵੀਰੋ ਨਿਊਜ਼ੀਲੈਂਡ ਦੇ ਵਿੱਚ ਵਸਿਆ ਹੋਇਆ। ਲਓ ਗਗਨ ਦਾ ਵੀਰ ਅਵੀ ਇਸ ਵੇਲੇ ਖੇਡ ਕਬੱਡੀ ਮੈਦਾਨ ਦੇ ਅੰਦਰ ਖੈਰੇ ਮਾਝੇ ਵਾਲਾ ਕਬੱਡੀ ਪਾ ਰਿਹਾ। ਚਾਰ ਤਿਆਰ ਹੈ, ਕਾਕੇ ਵਰਗੇ ਅਮਰਤ ਵਰਗੇ ਐਨ ਬਿਉਂਤਬੰਦੀ ਬਣੀ ਹੋਈ ਆ। ਸਿਰੇ ਦੀਆਂ ਟੀਮਾਂ ਦੇ ਸਿਰੇ ਦਾ ਮੈਚ। ਇੱਕ ਪਾਸੇ ਸ਼ਕਰਪੁਰੀਆ ਕਾਕਾ, ਪੱਟੀ ਖੁੱਚ ਲੱਗਿਆ ਪਿਆ ਜ਼ੋਰ ਹੈ ਦੋ ਖਿਡਾਰੀਆਂ ਦੇ ਦਰਮਿਆਨ। ਟੀ ਪੁੱਕੀ ਦੀ ਗਰਾਊਂਡ ਹੈ ਮੇਰੇ ਵੀਰੋ, ਐਨ ਕਹਿੰਦੇ ਪ੍ਰਮਾਤਮਾ ਵੱਲੋਂ ਸੂਰਜ ਦੀ ਟਿਕ ਟਿਕੀ ਲੱਗੀ ਹੋਈ ਆ। ਇੱਕ ਦੂਜੇ ਸੈਮੀ ਦੀਆਂ ਟੀਮਾਂ ਵੀ ਐਨ ਤਿਆਰ ਰਹਿਣਗੀਆਂ ਮੇਰੇ ਵੀਰੋ। ਪਹਿਲਾ ਸੈਮੀ ਫਾਈਨਲ ਕਹਿੰਦੇ ਟੀ ਪੁੱਕੀ ਦੀ ਇਸ ਗਰਾਊਂਡ ਦੇ ਵਿੱਚ ਹੈ। ਦਸ ਮਾਰਚ ਦਾ ਇੰਤਜ਼ਾਰ ਸੀ ਪੂਰੀ ਦੁਨੀਆ ਨੂੰ। ਇੱਕ ਪਾਸੇ ਕਾਕਾ ਤੇ ਦੂਜੇ ਪਾਸੇ ਵਾਹਿਗੁਰੂ ਮਿਹਰ ਕਰੇ। ਲਓ ਟੱਕਰ ਸਿਰੇ ਦੀ ਹੈ, ਜਿਹੜਾ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹੈ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਜਿਹੜਾ ਪਹਿਲਾਂ ਕਰਦੇ ਵਾਰ, ਜਿਹੜਾ ਪਹਿਲਾਂ ਕਰਦੇ ਵਾਰ, ਇਹ ਸ਼ਕਰਪੁਰੀਆ ਕਾਕਾ ਆ। ਜੱਫਾ ਜੱਫੇ ਤੇ ਜੱਫਾ, ਠਾ ਜੱਫਾ, ਸੈਮੀ ਜੱਗ ਨਿਕਲਦੀ ਐ। ਟੀ ਬੁੱਕੀ ਦਾ ਮੇਲਾ, ਗੋਪੇ ਬੈਂਸ ਦਾ, ਦਰਸ਼ਨ ਨਿੱਜਰ ਦਾ, ਗੋਲਡੀ ਸੋਤੇ ਦਾ, ਦੀਪਾ ਖਾਖਾ ਉਹ ਚੇਚੇ ਤੌਰ ਤੇ ਆਇਆ ਹੋਇਆ ਹੈ। ਪਰ ਸਾਹਮਣੇ ਦੇਖਾਂਗੇ ਕਬੱਡੀ ਡੋਗਰ ਦੀ।
ਲਓ ਡੋਗਰ ਤੇ ਕਾਕਾ, ਕਾਕਾ ਤੇ ਡੋਗਰ, ਡੋਗਰ ਤੇ ਕਾਕਾ, ਕਾਕਾ ਤੇ ਡੋਗਰ, ਡੋਗਰ ਤੇ ਕਾਕਾ, ਕਾਕਾ ਤੇ ਡੋਗਰ। ਟੀ ਪੁੱਕੀ ਵਾਲਿਓ ਫਿਰ ਤਾੜੀਆਂ।
ਐਨ ਕਹਿੰਦੇ ਬੱਲੇ ਬੱਲੇ ਕਰਾਤੀ ਆ ਟੀ ਬੁੱਕੀ ਵਾਲਿਆਂ ਨੇ। ਬੋਲੀਆਂ ਬੋਲੀਆਂ ਮਾਰਿਆ ਕਰ, ਪਰ ਬੋਲੀਆਂ ਬੋਲੀਆਂ, ਕਿਉਂਕਿ ਇੱਥੇ ਛੇ ਦਿਨ ਦਿਹਾੜੀ ਤੇ ਸੱਤਵੇਂ ਦਿਨ ਕਬੱਡੀ ਖੇਡਣੀ ਹੁੰਦੀ ਹੈ। ਮਾਰਿਆ ਕਰ ਪਰ ਬੋਲੀਆਂ ਬੋਲੀਆਂ। ਆਓ ਸਾਹਮਣੇ ਪਾਈ ਹੋਈ ਕਬੱਡੀ ਤੇ ਖੇਡ ਮੈਦਾਨ ਦੇ ਅੰਦਰ ਦੇਖਾਂਗੇ ਕੌਣ ਸਿਰਾ ਕਰਵਾਵੇਗਾ। ਸ਼ਕਰਪੁਰੀਆ ਕਾਕਾ,
ਹਕੀਮਪੁਰੀਆ ਸ਼ਕਰਪੁਰੀਆ ਕਾਕਾ ਦੇ ਦੂਜੇ ਪਾਸੇ ਹਕੀਮਪੁਰੀਆ ਭਲਵਾਨ ਮੇਰੇ ਵੀਰੋ। ਪਰ ਕਹਿੰਦੇ ਜੱਫਾ ਲਾ ਦਿੱਤਾ ਸ਼ਕਰਪੁਰੀਏ ਕਾਕੇ ਨੇ। ਅਗਲੀ ਰੇ
ਹੱਥ ਬੰਨ ਕੇ ਬੇਨਤੀ ਹੈ ਵੀ ਜਰੂਰ ਆਪਾਂ ਧਿਆਨ ਦੇਣਾ। ਆਓ ਸਾਹਮਣੇ ਦੇਖਾਂਗੇ ਅਭੀ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ ਪਈ ਹੋਈ ਹੈ। ਦੋਨੇ ਟੀਮਾਂ ਚੋਟੀ ਦੀਆਂ, ਸਿਰ ਕੱਢਵੀਆਂ ਟੀਮਾਂ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬਜਾ ਬਜਾ ਕਰਵਾਵੇਗਾ। ਬਿੰਦੂ ਹੇਸਟਿੰਗ ਜੀ ਜੁੜੇ ਹੋਏ ਆ, ਰਵੀ ਕਰਾਲੀ ਬੈਠਾ ਇੰਡੀਆ ਦੇ ਵਿੱਚ, ਉਹ ਕਹਿੰਦਾ ਟੀਮ ਖੇਡਦੀ ਹੈ ਸੰਤ ਬਾਬਾ ਭਾਗ ਸਿੰਘ ਸਪੋਰਟਸ ਕਲੱਬ ਹੇਸਟਿੰਗ ਦੀ ਤੇ ਸਿਰਾ ਕਰਵਾਉਂਦੀ ਹੈ। ਆਓ ਸਾਹਮਣੇ ਪਈ ਹੋਈ ਕਬੱਡੀ ਤੇ ਸ਼ਕਰਪੁਰੀਆ ਕਾਕਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਬੱਡੀ।